ਉਹ ਕਹਿੰਦੇ ਹੁੰਦੇ ਆ ਨਾ ਕਿ ਕੈਦ ਦਾ ਦਰਦ ਰੂਹ ਦੀ ਚੀਸ ਜਿਹਾ ਹੁੰਦਾ, ਤੇ ਆਪਾਂ ਇਹਨੂੰ ਕੋਈ ਕੈਦ ਨਹੀਂ ਕੀਤਾ, ਨਾ ਆਪਾਂ ਕੈਦ ਕਰਨ ਦੇ ਹੱਕ 'ਚ ਆ। ਤੇ ਮੇਰਾ ਜਿਹੜਾ ਬਲੌਗ ਬਣਾਉਣ ਦਾ ਵੀ ਇਹੀ ਮਕਸਦ ਆ, ਜਿਹੜੇ ਪੰਛੀ ਨੇ ਇਹ ਆਜ਼ਾਦ ਹੀ ਸੋਹਣੇ ਲੱਗਦੇ ਨੇ। ਇਹ ਵਿਚਾਰੇ ਦੇ ਮਗਰ ਜਿਹੜੀਆਂ ਸਾਰਖਾਂ ਪਈਆਂ ਹੋਈਆਂ ਸੀ ਤੇ ਇੱਕ ਚਿੱਕੜ ਦੇ ਵਿੱਚ ਇਹ ਡਿੱਗ ਪਿਆ, ਅਜੇ ਬੱਚਾ ਆ ਤੇ ਉੜਿਆ ਗਿਆ ਨਹੀਂ। ਤੇ ਆਪਾਂ ਇਹਨੂੰ ਜਿਹੜਾ ਸਾਫ਼ ਕਰਕੇ, ਨਹਿਲਾ ਕੇ, ਤੇ ਇਹਨੂੰ ਆਪਣੇ ਕੋਲੇ ਆ ਪਿੰਜਰਾ ਤੇ ਨਹੀਂ ਹੈਗਾ, ਇੱਕ ਜਿਹੜੀ ਚੂਹੇ ਫੜਨ ਵਾਲੀ ਹੁੰਦੀ ਆ ਉਹ ਸੀ, ਤੇ ਆਪਾਂ ਇਹਨੂੰ ਉਹਦੇ ਵਿੱਚ ਰੱਖ ਦਿੱਤਾ ਕਿ ਇਹ ਥੋੜ੍ਹਾ ਜਿਹਾ ਠੀਕ ਹੋ ਜਾਵੇ, ਕਿਉਂਕਿ ਇਹਦੇ ਤੋਂ ਉੜਿਆ ਨਹੀਂ ਸੀ ਜਾਂਦਾ। ਤੇ ਹੁਣ ਆਪਾਂ ਇਹਨੂੰ ਜਿਹੜਾ ਖਾਣ ਲਈ ਅਮਰੂਦ ਰੱਖੇ ਨੇ ਤੇ ਇਹ ਖਾਂਦਾ। ਤੇ ਆਪਾਂ ਜਿਹੜਾ ਹਰੇਕ ਨੂੰ ਇਹੀ ਕਹੀਦਾ ਵੀ ਜਿਹੜੇ ਪੰਛੀ ਨੇ ਉਹਨਾਂ ਨੂੰ ਕੈਦ ਨਾ ਰੱਖੋ, ਉਹਨਾਂ ਨੂੰ ਉਡਾ ਦਿਓ। ਇਹ ਆਜ਼ਾਦ ਹੀ ਸੋਹਣੇ ਲੱਗਦੇ ਨੇ। ਜਿਵੇਂ ਆਪਾਂ ਆ, ਆਪਾਂ ਨੂੰ ਹਰੇਕ ਇਨਸਾਨ ਨੂੰ ਆਪਣੇ ਹਿਸਾਬ ਨਾਲ ਜੀਣ ਦਾ ਹੱਕ ਆ। ਆਪਾਂ ਸਮਝਦੇ ਹਾਂ ਆਪਾਂ ਕਿ ਤੁਸੀਂ ਖੁਦ ਨੂੰ ਇੱਕ ਕਮਰੇ 'ਚ ਬੰਦ ਰੱਖ ਕੇ ਦੇਖੋ 10 ਦਿਨ ਲਈ, ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋਊਗਾ। 10 ਦਿਨ ਲਈ ਬੰਦ ਕਰਕੇ ਦੇਖੋ। ਸੋ ਇਹਨਾਂ ਨੂੰ ਆਜ਼ਾਦ ਕਰ ਦਿਓ। ਤੇ ਆਪਾਂ ਇਹਨੂੰ ਜਿਹੜਾ ਦੂਜੇ ਤੀਜੇ ਦਿਨ ਹੀ ਆਜ਼ਾਦ ਕਰ ਦਿੱਤਾ ਸੀ, ਵੀਡੀਓ ਦੇ ਵਿੱਚ ਦੇਖ ਲਓ। ਤੇ ਇਹ ਹੌਲੀ ਹੌਲੀ ਪਹਿਲਾਂ ਨੀਚੇ ਉੱਡਦਾ ਸੀ ਤੇ ਬਾਅਦ ਵਿੱਚ ਉੜ ਕੇ ਜਾ ਕੇ ਇਹ ਜਿਹੜਾ ਦਰਖਤ 'ਤੇ ਬੈਠ ਗਿਆ। ਤੇ ਹੁਣ ਆਹ ਵੀਡੀਓ ਵਿੱਚ ਦੇਖਿਓ ਤੁਸੀਂ, ਹੁਣ ਵੀ ਜਿਹੜੀਆਂ ਸਾਰਖਾਂ ਨੇ ਇਹਦੇ ਮਗਰ ਪਈਆਂ ਨੇ, ਤੇ ਪਰ ਇਹਨੇ ਹੌਸਲਾ ਨਹੀਂ ਹਾਰਿਆ, ਉੱਡਦਾ ਉੱਡਦਾ ਜਿਹੜਾ ਦਰਖਤ 'ਤੇ ਜਾ ਕੇ ਬੈਠ ਗਿਆ ਤੇ ਆਪਣੀ ਜ਼ਿੰਦਗੀ ਵੱਲ ਉਡਾਨ ਕਰ ਲਈ।